ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਇੱਕ ਮਲਚ ਕਰਕੇ ਕਣਕ ਬੀਜੀ ਹੋਈ ਦੀ, ਵਿੱਚੇ ਪਰਾਲੀ ਨੱਪ ਕੇ ਤੇ ਇੱਕ ਗੱਠਾ ਬਣਾ ਕੇ ਬੀਜੀ ਹੋਈ ਦੀ। ਸੋ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅੱਗੇ ਤੁਸੀਂ ਸਾਰੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ। ਸੋ ਆਜੋ ਅੱਜ ਆਪਾਂ ਗੱਲ ਕਰਦੇ ਆਂ। ਪਹਿਲੀ ਗੱਲ ਤਾਂ ਸਾਨੂੰ ਦੱਸਣ ਦੀ ਲੋੜ ਹੀ ਨਹੀਂਗੀ ਫਰਕ ਦੀ ਆਹ ਕਣਕ ਦੇ ਐਸ ਕਣਕ ਦੇ। ਇਹ ਕਣਕ ਇੱਕ ਸੌ ਸਤਾਸੀ ਦਾ ਬੀਜ ਆ। ਇਹ ਸਿਰਫ ਦੋ ਦਿਨ ਦਾ ਡਿਫਰੈਂਸ ਹੈ ਇਸ ਦਾ ਤੇ ਇਧਰਲੀ ਕਣਕ ਦਾ। ਇਹ ਆਹ ਦੋ ਦਿਨ ਪਹਿਲਾਂ ਬੀਜੀ ਗਈ, ਉਹ ਦੋ ਦਿਨ ਬਾਅਦ ਚ ਬੀਜੀ ਗਈ। ਇਹ ਅਸੀਂ ਪਰਾਲੀ ਵਿੱਚੇ ਨੱਪੀ ਆ, ਪਲਾਉ ਮਾਰ ਕੇ ਮਲਚ ਕਰਕੇ ਕਣਕ ਬੀਜਤੀ ਆ। ਇਹ ਕਣਕ ਦੀ ਗਰੋਥ ਤੁਸੀਂ ਦੇਖ ਲਓ ਤੇ ਇੱਧਰ ਤੁਹਾਨੂੰ ਦਿਖਾਉਣਾ ਮੈਂ ਜਿਹੜੀਆਂ ਗੱਠਾਂ ਬਣਾ ਕੇ ਬੀਜੀ ਹੋਈ ਆ, ਇਹਦਾ ਫਰਕ ਵੇਖ ਲਓ। ਆਹ ਦੇਖੋ, ਆਹ ਕਣਕ ਦੀ ਗਰੋਥ ਦੇਖ ਲਓ। ਇੱਕ ਸੌ ਸਤਾਸੀ ਬੀਜ ਹੀ ਇਹ ਆ ਤੇ ਇੱਕ ਸੌ ਸਤਾਸੀ ਉਹ ਆ। ਫਿਰ ਇੱਕ ਚੀਜ਼ ਹੋਰ ਹੈ ਤੁਹਾਨੂੰ ਦਿਖਾਵਾਂ ਮੈਂ। ਆਹ ਦੇਖੋ, ਇੱਥੋਂ ਤੱਕ ਅਸੀਂ ਨਾ ਮਲਚ ਕਰਕੇ ਵਿੱਚੇ ਪਰਾਲੀ ਨੱਪ ਕੇ ਬੀਜੀ ਹੋਈ ਆ, ਕੋਈ ਵੱਟ ਨਹੀਂ ਆਸ ਕਿਆਰੇ ਦੇ ਵਿੱਚ, ਵੱਟ ਉਧਰ ਅੱਗੇ ਆ ਗਈ ਆ। ਆਹ ਕਣਕ ਦੀ ਗਰੋਥ ਚੈੱਕ ਕਰ ਲਓ ਤੇ ਤੁਸੀਂ ਇਹਦੀ ਗਰੋਥ ਚੈੱਕ ਕਰ ਲਓ। ਵੀ ਕਹਿਣ ਦਾ ਭਾਵ ਪਰਾਲੀ ਨੱਪੀ ਦਾ ਫਾਇਦਾ ਬਹੁਤ ਆ। ਇੱਕ ਤਾਂ ਤੁਹਾਨੂੰ ਯੂਰੀਆ ਘੱਟ ਪਾਉਣੀ ਪੈਂਦੀ ਆ, ਦੂਸਰਾ ਵਾਹਨ 'ਚ ਤਾਕਤ ਬਹੁਤ ਆਉਂਦੀ ਹੈ ਇਸ ਚੀਜ਼ ਨਾਲ, ਨਦੀਨ ਬਹੁਤ ਘੱਟ ਉੱਗਰਦੇ ਇਹਦੇ ਨਾਲ। ਇੱਕ ਚੀਜ਼ ਹੋਰ ਹੈ, ਜੇ ਜੇਕਰ ਆਪਾਂ ਪਰਾਲੀ ਵਿੱਚੇ ਮਲਚ ਕਰਦੇ ਹਾਂ, ਇਹਦੇ ਨਾਲ ਕੀ ਹੈ, ਜ਼ਮੀਨ ਦੀ ਇੱਕ ਤਾਂ ਉਪਜਾਊ ਸ਼ਕਤੀ ਵੱਧਦੀ ਆ, ਦੂਸਰਾ ਆਰਗੈਨਿਕ ਮੈਟਰ ਜ਼ਿਆਦਾ ਆਉਂਦਾ, ਉਹਦੇ ਨਾਲ ਕੀ ਹੈ, ਯੂਰੀਆ ਘੱਟ ਪਊਗੀ ਤਾਂ ਜ਼ਮੀਨ ਆਟੋਮੈਟਿਕਲੀ ਆਰਗੈਨਿਕ ਹੁੰਦੀ ਜਾਊਗੀ, ਜਿਹਦੇ ਨਾਲ ਕੀ ਹੈ ਆਪਣੀ ਕੋਈ ਵੀ ਫਸਲ ਬੀਜਦੇ ਆ ਉਹਦੇ ਵਿੱਚ ਪੈਸਟੀਸਾਈਡ ਦੀ, ਯੂਰੀਆ ਦੀ, ਰੇਹ ਸਪਰੇਅ ਦੀ ਮਾਤਰਾ ਘੱਟ ਆਊਗੀ ਉਹਦੇ ਨਾਲ। ਬਾਕੀ ਤੁਹਾਨੂੰ ਮੈਂ ਇੱਧਰ ਵੀ ਦਿਖਾਉਣਾ, ਆਹ ਕਣਕ ਵੀ ਆਪਾਂ ਮਲਚ ਕਰਕੇ ਬੀਜੀ ਆ। ਇਹ ਦੂਸਰੀ ਕਣਕ ਨਾਲੋਂ, ਇੱਧਰਲੀ ਕਣਕ ਨਾਲੋਂ ਇੱਕ ਹਫ਼ਤਾ ਪਹਿਲਾਂ ਬੀਜੀ ਆ, ਸੱਤ ਤੋਂ ਅੱਠ ਦਿਨ ਪਹਿਲਾਂ। ਇਹ ਵੀ ਵਿੱਚੇ ਪਰਾਲੀ ਮਲਚ ਕਰਕੇ ਸਾਰੀ ਪਲਾਉ ਮਾਰ ਕੇ ਬੀਜੀ ਆ। ਇਹਦੀ ਗਰੋਥ ਤੁਸੀਂ ਚੈੱਕ ਕਰ ਲਓ, ਕਿੰਨਾ ਫਰਕ ਆ। ਸੋ ਪਰਾਲੀ ਦੇ ਫਾਇਦੇ ਵੀ ਬਹੁਤ ਆ।
ਕਈ ਵੀਰਾਂ ਨੂੰ ਇਸ ਵਾਰੀ ਬਹੁਤ ਸ਼ਿਕਾਇਤ ਆਈ ਹੈ ਸੁੰਡੀ ਦੀ। ਸੁੰਡੀ ਦਾ ਕੀ, ਜੇਕਰ ਤੁਸੀਂ ਇਸ ਤਰ੍ਹਾਂ ਪਰਾਲੀ ਵਿੱਚੇ ਮਲਚ ਕਰਕੇ ਬੀਜੋਗੇ ਫੇਰ ਸੁੰਡੀ ਦੀ ਸ਼ਿਕਾਇਤ ਨਹੀਂ ਆਉਂਦੀ ਕਿ ਤੁਹਾਨੂੰ। ਜਿੱਥੇ ਪਰਾਲੀ ਉੱਪਰ ਰਹਿ ਜਾਂਦੀ ਹੈ ਨਾ, ਉੱਥੇ ਸ਼ਿਕਾਇਤ ਆਉਂਦੀ ਹੈ ਸੁੰਡੀ ਦੀ। ਇਸ ਤਰ੍ਹਾਂ ਜੇਕਰ ਪਲਾਉ ਮਾਰ ਕੇ ਤੁਸੀਂ ਪਲਟ ਕੇ ਪਰਾਲੀ ਥੱਲੇ ਜਾਵੜੀ, ਮਿੱਟੀ ਉੱਪਰ ਆ ਗਈ, ਫਿਰ ਤੁਹਾਨੂੰ ਬਿਲਕੁਲ ਵੀ ਸ਼ਿਕਾਇਤ ਨਹੀਂ ਆਉਂਦੀ ਗੀ ਸੁੰਡੀ ਦੀ। ਤੇ ਦੂਸਰਾ ਇਹ ਹੈ, ਫਿਰ ਇਹ 'ਤੇ ਖਾਦ ਘੱਟ ਪਾਉਣੀ ਪਊਗੀ ਤੁਹਾਨੂੰ, ਰੇਹ ਸਪਰੇਅ ਵੀ ਘੱਟ ਕਰਨੀ ਪਊਗੀ। ਤੁਹਾਨੂੰ ਇੱਕ ਤਜਰਬਾ ਦੱਸਦਾ, ਅਸੀਂ ਚਾਰ ਸਾਲ ਹੋ ਗਏ ਪਰਾਲੀ ਨੱਪਦਿਆਂ ਨੂੰ ਵਿੱਚ। ਇਸ ਸਾਲ ਸਾਨੂੰ ਜਾ ਕੇ ਰਿਜ਼ਲਟ ਮਿਲਿਆ। ਰਿਜ਼ਲਟ ਇਹ ਮਿਲਿਆ ਉਸ ਚੀਜ਼ ਦਾ, ਜਦੋਂ ਅਸੀਂ ਝੋਨੇ ਤੇ ਝੋਨੇ ਨੂੰ ਸਿਰਫ ਦੋ ਗੱਟੇ ਤੱਕ ਯੂਰੀਆ ਪਾਉਣੀ ਪਈ, ਨੱਬੇ ਕਿਲੋ ਯੂਰੀਆ ਨਾਲ ਕਿੱਲੇ ਦੇ ਹਿਸਾਬ ਨਾਲ ਝੋਨਾ ਪੱਕ ਗਿਆ ਤੇ ਸਪਰੇਅ ਇੱਕ ਕਰਨੀ ਪਈ ਉੱਤੇ। ਫਰਕ ਇਹ ਆਇਆ। ਸੋ ਪਰਾਲੀ ਦੇ ਤਾਂ ਬਹੁਤ ਫਾਇਦੇ ਆ। ਬਾਕੀ ਤੁਹਾਨੂੰ ਆਹ ਅੱਠ ਸੌ ਛੱਬੀ ਕਣਕ ਦਿਖਾ ਦਿੰਨੇ ਆ। ਇਹ ਆਪਾਂ ਵੀਹ ਨਵੰਬਰ ਦੇ ਕਰੀਬ ਬੀਜੀ ਆ। ਇਹ ਬਹੁਤ ਵਧੀਆ ਗਰੋਥ ਹੈ ਇਹਦੀ। ਕਈ ਲੋਕਾਂ ਨੂੰ ਇਸ ਵਾਰੀ ਅਫਵਾਹਾਂ 'ਚ ਲੋਕਾਂ ਨੇ ਇਹ ਦੱਸਿਆ ਵੀ ਇਹਦਾ ਝਾੜ ਹੈ ਨਹੀਂਗਾ ਬਿਲਕੁਲ ਵੀ। ਸੋ ਇਹਦੀ ਜੇਕਰ ਆਪਾਂ ਝਾੜ ਦੀ ਗੱਲ ਕਰੀਏ, ਪਿਛਲੇ ਸਾਲ ਆਪਾਂ ਨੂੰ ਪੂਰੇ ਇੱਕ ਕਨਾਲ ਦਾ ਬੀਜ ਮਿਲਿਆ ਸੀਗਾ। ਇੱਕ ਕਨਾਲ ਦੇ ਵਿੱਚੋਂ ਸਾਢੇ ਤਿੰਨ ਕੁਇੰਟਲ ਕਣਕ ਨਿਕਲੀ ਸੀਗੀ ਆਪਣੀ, ਪੂਰੀ ਅਲੱਗ ਵਢਾ ਕੇ ਪੂਰਾ ਇੱਕ ਕਨਾਲ ਸੀਗਾ, ਪੂਰਾ ਨਾਪ ਕੇ ਅਸੀਂ ਬੀਜਿਆ ਸੀਗਾ। ਸਾਢੇ ਤਿੰਨ ਕੁਇੰਟਲ ਵੀ ਕਣਕ ਹੋਈ ਉਹਦੇ ਵਿੱਚੋਂ। ਸੋ ਝਾੜ ਤਾਂ ਬਹੁਤ ਵਧੀਆ। ਬਾਕੀ ਇਹਦੀ ਜੇਕਰ ਆਪਾਂ ਖਾਦ ਦੀ ਗੱਲ ਕਰੀਏ, ਖਾਦ ਇਹਨੂੰ ਅਸੀਂ ਨੱਬੇ ਕਿਲੋ ਕਿੱਲੇ ਦੇ ਹਿਸਾਬ ਨਾਲ ਦੇਣੀ ਆ। ਹੁਣ ਤੱਕ ਇਹਨੂੰ ਸੱਠ ਕਿਲੋ ਖਾਦ ਪਾ ਚੁੱਕੇ ਆ। ਤੀਹ ਕਿਲੋ ਪਹਿਲਾਂ ਪਾਤੀ ਆ ਤੇ ਤੀਹ ਕਿਲੋ ਅੱਜ ਪਾ ਰਹੇ ਆ, ਤੇ ਹਫਤੇ ਬਾਅਦ ਤੀਹ ਕਿਲੋ ਫੇਰ ਪਾ ਦਿਆਂਗੇ। ਸੋ ਦੋ ਗੱਟੇ ਸਿਰਫ ਬੈਗ ਯੂਰੀਆ ਦੇ ਪਾਉਣੇ ਆ, ਇਸ ਤੋਂ ਵੱਧ ਖਾਦ ਨਹੀਂ ਪਾਉਣੀ। ਸੋ ਕਣਕ ਵੱਢਣ ਤੱਕ ਤੁਹਾਨੂੰ ਇਹਦੀ ਸਾਰੀ ਰਿਪੋਰਟ ਦੇਵਾਂਗੇ, ਕਿੰਨੇ ਇਹਦੇ ਵਿੱਚ ਰੇਹ ਸਪਰੇਅ ਕਰਾਂਗੇ। ਸੋ ਜਦੋਂ ਵੱਢ ਕੇ ਕੀ ਇਹਦਾ ਰਿਜ਼ਲਟ ਨਿਕਲੂਗਾ, ਕਿੰਨਾ ਇਹਦਾ ਝਾੜ ਨਿਕਲੂਗਾ, ਉਹ ਸਾਰਾ ਤੁਹਾਡੇ ਤੱਕ ਸ਼ੇਅਰ ਕਰਾਂਗੇ ਤੇ mulching wali kanak ਦਾ ਵੀ ਤੁਹਾਨੂੰ ਝਾੜ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ। ਧੰਨਵਾਦ, ਮਿਲਦੇ ਹਾਂ ਜਲਦੀ ਅਗਲੀ ਨਵੀਂ ਵੀਡੀਓ ਦੇ ਵਿੱਚ।